ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਖੁਸ਼ੀ ਤੇ ਅੱਜ ਅਸੀਂ ਵਲੌਗ ਲੈ ਕੇ ਆਏ ਹਾਂ ਲੰਮੇ ਅਰਸੇ ਤੋਂ ਬਾਅਦ, ਤੇ ਵਲੌਗ ਸਾਡਾ ਜ਼ਰੂਰ ਦੇਖ ਲਿਓ। ਤੇ ਅੱਜ ਅਸੀਂ ਨਾ
ਚਲੋ ਬਾਹਰ ਬਾਹਰ ਬਾਹਰ।
ਅੱਜ ਅਸੀਂ ਆ ਦੇ ਕਾਕੇ ਲੈ ਕੇ ਆਏ।
ਹੈਲੋ, ਸਾਡੀ ਸ਼ਾਪ ਤੇ
ਕਾਕੇ ਲੈ ਕੇ ਆਏ ਅਸੀਂ।
ਦੇਖੋ ਕਿੰਨੇ ਸੋਹਣੇ ਆ।
ਕਾਕੇ ਆਏ ਆ, ਡੋਲਸ ਬੋਲਦੀਆਂ ਵੀ ਆ ਇਹ। ਖਾਂਸੀ ਹੋ ਗਈ ਆ ਵੀ।
ਖੰਗ ਲੱਗੀ ਆ ਨੂੰ ਨਹੀਂ ਗੁੱਗੂ।
ਇਹ ਤੂੰ ਕੁੜੀ ਰਵਾਤੀ ਨਹੀਂ। ਤੇ ਇਹ ਨੂਰਮਹਿਲ ਦਾ ਗੇੜਾ ਕੱਢਣ ਚੱਲੀਆਂ ਆ, ਰਿਐਕਸ਼ਨ ਦੇਖਿਓ ਲੋਕਾਂ ਦੇ।
ਚੁੱਪ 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 ਮੇਰਾ ਪੁੱਤ ਚੁੱਪ। ਆ ਜਾ ਆ ਜਾ ਆ ਜਾ, ਚੱਲ ਚੱਲੀਏ।
ਤੇ
ਆ ਜਾਓ ਜੇ, ਕਮ ਔਨ
ਕੈਮਰਾ ਨਹੀਂ ਬੰਦ ਹੋਣਾ ਚਾਹੀਦਾ, ਮੈਂ ਦੱਸ ਦਿੱਤਾ ਹੀ ਉਹ।
ਜੇ, ਆ ਜਾਓ ਚਲੇ। ਤੁਹਾਨੂੰ ਸਾਥ ਲੈਣੀ ਆ ਰਹੀ, ਆ ਜਾਓ।
ਆ ਜਾਓ।
ਇਹਨਾਂ ਨੇ ਆਪ ਜੁੱਤੀਆਂ ਖਾਣੀਆਂ, ਨਾਲ ਮੇਰੇ ਵੀ ਪਵਾਉਣੀਆਂ।
ਜਿਵੇਂ ਤੁਸੀਂ ਜਾਣਦੇ, ਹੈਲੋ ਕਿਡਸ ਡਾਲਸ ਲਿਆਂਦੀ ਅਸੀਂ, ਇਹ ਬੋਲਦੀਆਂ ਤੱਕ ਵੀ ਆ।
ਨਾਲ ਨਾਲ ਅਸੀਂ ਲੋਕਾਂ ਨੂੰ ਦੱਸਣਾ ਵੀ ਆ।
ਨਾਲ ਨਾਲ ਅਸੀਂ ਲੋਕਾਂ ਨੂੰ ਦੱਸਣਾ ਕਿ ਹੈਲੋ ਕਿਡਸ ਡਾਲਸ ਆਈ ਆ ਨਵੀਂ।
ਹੈ।
ਹੈਲੋ ਕਿਡਸ, ਹੈਲੋ ਕਿਡਸ ਪਹੁੰਚਣ ਦੀ ਕਿਰਪਾਲਤਾ ਕਰੋ। ਹੈਲੋ ਕਿਡਸ ਡਾਲ ਆਈ ਨਵੀਂ, ਛੇਤੀ ਤੋਂ ਛੇਤੀ।
ਲੈ, ਇਹਨਾਂ ਦੀ ਘਾਟ ਸੀ।
ਅਸੀਂ ਤਾਂ ਆਪ ਕੰਮ ਕਰਦੇ ਆ।
ਹਾਂ, ਮੈਂ ਅੱਜ ਗੁੱਡੀ ਲੈ ਕੇ ਆਈ ਹਾਂ, ਤੈਨੂੰ ਪਤਾ ਮੇਰਾ ਬਲੌਗ ਬਣਾ। ਮੈਂ ਗੁੱਡੀ ਲੈ ਕੇ ਆਈ ਹਾਂ।
ਆਈ ਦੇ ਦੋ
ਤੂੰ ਕੀ ਲੈਣਾ? ਮੈਂ ਤੈਨੂੰ ਪੈਸੇ ਦੇ ਦੂੰਗੀ, ਤੂੰ ਕਿਰਾਇਆ ਹੀ ਆ।
ਆ ਜਾ ਆ ਜਾ ਤਨੂ। ਤਨੂ।
ਬਾਅਦ ਵਿੱਚ। ਚਲੋ ਆ ਜਾਓ।
ਤੂੰ ਪਹਿਲਾਂ ਉਹਨੂੰ ਦੱਸ ਕੀ ਕਹਿੰਦੀ ਆ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੂੰ ਕਿਰਾਇਆ ਹੀ ਆ।
ਕਿ ਅਸੀਂ ਤਾਂ ਆਪ ਕੰਮ ਕਰਦੇ ਆ।
ਆ ਮੈਂ ਤੂੰ ਕਿਰਾਇਆ ਹੀ ਆ, 500 ਲੈ
ਪੜ੍ਹਦੇ ਆ ਅਸੀਂ।
ਅਸੀਂ ਆਪ ਪੜ੍ਹਦੇ ਆ।
ਲੈਣਾ।
ਨਿਆਣੇ ਚੱਕੇ।
Hello kids, hello kids doll ਆਈ ਆ।
ਇਹ ਕਿਡਸ ਚੱਕੀ ਫਿਰਦੇ ਆ।
ਆ ਜਾਓ ਸਰਾ।
ਜੀ ਜੀ।
ਸਰਾਜ ਝਾਤੀ ਕਰਨ ਆਈਆਂ, ਦੇਖ ਲਓ, ਨਾਲੇ ਬੇਇੱਜ਼ਤੀ ਕਰਾਉਂਗੀਆਂ ਨਾਲ।
ਨਹੀਂ ਸ਼ੁਕਰ ਮੈਂ ਕਿਹਾ ਬੂਟ ਲੱਥ ਗਏ ਤੇ ਕਰੀ
ਮੈਂ
ਮੁੜ
ਤੂੰ ਧਾਰ ਕੱਢ
ਦੇਖਿਆ।
ਚੱਲੇ ਬਸ, 2 ਮਿੰਟ ਹੀ ਰੁਕਣਾ, ਚੱਲੇ ਆ।
ਲੈਣੇ, ਧਾਰ ਕੱਢ ਲੈਣੇ। ਆਈ ਮਰ ਜਗਲਾ ਆਈ ਆਈ ਇਹਦੀ ਵੀਡੀਓ ਬਣਾਉਣੀ ਮੈਂ।
ਇਹ ਦੁਕਾਨ ਤੋਂ ਨਿਆਣੇ ਚੱਕ ਕੇ ਲਿਆਈਆਂ ਅੰਕਲ।
ਅਸੀਂ ਸਿਰਫ 2 ਮਿੰਟ ਰੁਕਣਾ।
ਅਸੀਂ ਇਹਦੀ 2 ਮਿੰਟ ਵੀਡੀਓ ਬਣਾਉਣੀ। ਚਲੋ ਆ ਜਾਓ।
ਇੱਥੇ ਹੀ ਰਹੀਓ, ਦੂਰ ਨਹੀਂ ਜਾਣਾ।
ਇੱਥੇ ਆ।
ਜਿਵੇਂ ਕਿ ਤੁਸੀਂ ਜਾਣਦੇ ਆ, ਦੇਖੋ ਸਾਡੀ ਡਾਲ ਕਿੰਨੀ ਪ੍ਰੀਟੀ
ਨੇ
ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਹ ਦੇਖੋ ਮੈਂ ਇਹਨੂੰ ਪੂਰੀ ਤਿਆਰ ਕੀਤਾ।
ਪ੍ਰੀਟੀ ਪ੍ਰੀਟੀ, ਬਹੁਤ ਪ੍ਰੀਟੀ ਆ। ਦੇਖੋ ਇਹ ਬੋਲਦੀਆਂ ਤੱਕ ਵੀ ਆ, ਇਹ ਖੰਘਦੀ ਤੱਕ ਵੀ ਆ, ਰੋਂਦੀ ਤੱਕ ਵੀ ਆ ਇਹ।
ਇਹਦੇ ਟੋਪੀ ਵੀ ਲਈ, ਇਹਦੇ ਸ਼ੂ ਵੀ ਪਾਏ ਨਿੱਕੇ ਨਿੱਕੇ ਸੋਹਣੇ ਸੋਹਣੇ। ਦੇਖੋ ਇਹ ਮਾਰਦੀ ਵੀ ਆ ਦੇ।
ਹੱਸਦੀ ਆ ਹੁਣ। ਹੁਣ ਰਵਾਤੀ।
ਓਏ ਓਏ ਮੇਰਾ ਪੁੱਤ ਚੁੱਪ ਚੁੱਪ, ਮੇਰਾ ਪੁੱਤ ਚੁੱਪ ਚੁੱਪ।
ਹਾਂ, ਪਿੱਛੇ ਚੱਲ ਜਾਓ, ਕਹਿੰਦੇ ਪਿੱਛੇ ਚੱਲ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ।
ਚਲੋ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਬਾਜ ਸਾਰਾ ਘੁਮਾ ਕੇ ਦੀਦੀ ਲਿਆ।
ਬਸ ਆ ਜਾਓ, ਆ ਜਾਓ, ਆ ਜਾਓ।
ਅਸੀਂ ਬਹੁਤ ਲੰਬੇ ਅਰਸੇ ਤੋਂ ਬਾਅਦ ਸਰਾਂ ਚ ਆਏ ਆ।
ਦੀਦੀ ਆ ਜਾ। ਖੁਸ਼ੀ ਦੀਦੀ, ਤਨੂ ਆ ਜਾ।
ਆਪਾਂ ਸਰਾਂ ਚ ਆਏ ਸੀਗੇ
ਜਿਵੇਂ ਕਿ ਆਪਾਂ ਹੁਣ ਫਿਰ ਬਾਹਰ ਜਾਣਾ ਮਾ, ਆ ਜਾਓ।
ਤੂੰ ਨਿਆਣੇ ਦਾ ਦਿਖਾ ਦੇ ਚੱਜ ਨਾਲ।
ਦੁਸਹਿਰੇ। ਨਿਆਣੇ ਦੇਖੋ,
ਸਾਡੇ ਨਿਆਣੇ ਦੇਖੋ, ਅਸੀਂ ਹੈਲੋ ਕਿਡਸ ਆਏ ਆ।
ਹੈਲੋ ਕਰੋ, ਹੈਲੋ ਹੈਲੋ।
ਦੇਖੋ ਕਿੰਨੇ ਸੋਹਣੇ ਲੱਗਦੇ ਆ, ਬਹੁਤ ਜ਼ਿਆਦਾ ਹੀ ਸੋਹਣੇ ਆ।
ਅਸਲੀ ਅਸਲੀ ਲੱਗਦੇ ਪਏ ਆ, ਬਾਹਲੇ ਅਸਲੀ ਲੱਗਦੇ ਆ।
ਲੈ ਇਹਨਾਂ ਨੇ ਨਿਆਣੇ ਪਾਗਲ ਕਰ ਲਏ।
ਹੈਲੋ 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 ਕਰ ਲੈ, ਹੈਲੋ ਹੈਲੋ।
ਹੈਲੋ ਕਰ ਦੋ, ਹੈਲੋ।
ਤੂੰ ਕਹ ਮੇਰਾ ਨਾਂ, ਤੇਰਾ ਨਾਮ ਕੀ ਆ?
ਬੁਲਾ ਚੁੜੇਲ।
ਨਹੀਂ,
ਓਏ ਹਾਸੀ ਐ।
ਹੱਸ ਪਈ, ਹੱਸ ਪਈ, ਹੱਸ ਪਈ, ਹੱਸ ਪਈ।
ਚਲੋ ਆ ਜਾਓ, ਆ ਜਾਓ,
ਇਹਦੀਆਂ ਅੱਖਾਂ ਦੇਖੋ, ਮੈਨੂੰ ਅੱਖਾਂ ਬਹੁਤ ਜ਼ਿਆਦਾ ਸੋਹਣੀਆਂ।
ਉਹ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ।
ਆ ਜਾਓ, ਆ ਜਾਓ, ਆ ਜਾਓ। ਜਿਵੇਂ ਕਿ ਹੁਣ
ਹੁਣ ਝਾਤੀ ਨਿਕਲ ਚੁੱਕੀ ਆ ਤੇ ਹੁਣ ਵਾਪਸੀ ਦੀ ਤਿਆਰੀ।
ਹੁਣ ਆਪਾਂ ਬਾਹਰ,
ਵਾਪਸੀ ਦੀ ਆਪਾਂ ਹੁਣ ਸਿੱਧਾ ਹੋ ਕੇ ਇੱਧਰ ਦੀ ਜਾਣਾ।
ਹੁਣ ਆਪਾਂ ਬਾਹਰ।
ਕਦੋਂ ਬੇਇੱਜ਼ਤੀ ਕਰਾਉਣ ਤੇ ਆਈਆਂ ਆ ਤੁਲੀਆਂ ਇਹ।
ਇਹ
ਹੜਿਆ ਨਾ ਜਦ ਤੱਕ ਛਾਤੀ ਚ ਲੱਤਾਂ ਨਹੀਂ ਪੈਂਦੀਆਂ। ਆਹ ਨੇ ਅੰਕਲ, ਅੰਕਲ ਨੂੰ ਦਿਖਾਈ ਮੜਿਆ।
ਆ ਲਓ, ਆ ਅੰਕਲ ਆ ਸਾਡੇ, ਇਹ ਜਰਾਬਾਂ ਵੇਚਦੇ, ਇਹ ਤਾਂ ਟੋਪੀਆਂ ਵਗੈਰਾ, ਇਹ ਨਿਆਣਿਆਂ ਦੀਆਂ ਟੋਪੀਆਂ ਵਗੈਰਾ ਹੁੰਦੀਆਂ ਵਾ ਤੁਹਾਨੂੰ।
ਅੰਕਲ ਨੂੰ ਦਿਖਾ।
ਅੱਛਾ ਜੀ, ਚਲੋ ਠੀਕ ਆ, ਆਵਾਂਗੇ ਜ਼ਰੂਰ, ਲੈਣ ਆਵਾਂਗੇ,
ਇੱਕ ਮਿੰਟ,
ਜ਼ਰੂਰ ਲੈਣ ਆਵਾਂਗੇ ਤੁਹਾਡੇ ਕੋਲ। ਚਲੋ ਆ ਜਾਓ, ਉਧਰ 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 ਆ ਜਾਓ।
ਨਿਆਣਿਆਂ ਦੇ ਕੱਪੜੇ ਲੈ ਲਓ।
ਹਾਂ, ਨਿਆਣਿਆਂ ਦੇ ਕੱਪੜੇ, ਇਹਨਾਂ ਨਿਆਣਿਆਂ ਦੇ ਕੱਪੜੇ ਮਿਲਦੇ ਆ ਜ਼ਰੂਰ ਇੱਥੋਂ ਲੈ ਕੇ ਜਾਇਓ। ਜਿਵੇਂ ਕਿ ਤੁਸੀਂ ਜਾਣਦੇ ਆ,
ਇਧਰੋਂ ਭਾਵੇਂ ਕੈਮਰੇ ਵੱਲ ਧਿਆਨ ਹੋਵੇ, ਉਧਰੋਂ ਕੋਈ ਲੱਤਾਂ ਜਾ ਕੇ ਸਕੂਲ ਮਾਰ ਦੇਵੇ, ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ।
ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਗੱਲ ਹੈ।
ਨੂਰ ਮਹਿਲ ਇੰਨੀ ਕੁੱਤੇ ਖਾਣੀ ਹੋਣੀ ਆ ਨਾ।
ਮਾੜੀ ਕਿਸਮਤ ਦਾ ਕੋਈ ਪਤਾ ਨਹੀਂ ਹੈਗਾ, ਭਰੋਸਾ ਨਹੀਂ ਹੈ।
ਹਾਂ। ਜੁੱਤੀਆਂ ਪੈਣ ਲੱਗੇ ਨਾ ਟਾਈਮ ਹੀ ਲੱਗਣਾ। ਕੀ ਹੋਇਆ?
ਸਹੀ ਗੱਲ ਆ। ਬੇਇੱਜ਼ਤੀ ਕਰਾਓ ਜੀ, ਸੱਦ ਕੇ ਕਰਾਓ।
ਬੇਇੱਜ਼ਤੀ ਬੇਇੱਜ਼ਤੀ ਕਰਾਓ। ਬੱਚੇ ਆ, ਬੱਚੇ ਲਿਆਂਦੇ ਆ ਜੀ, ਬੱਚੇ
ਬੱਚੇ ਨੇ ਬੱਚਾ ਚੱਕਿਆ ਆ।
ਮੇਰੀ ਗੱਲ ਸੁਣੋ, ਆਪਾਂ ਕਾਕਿਆਂ ਨੂੰ ਕੁਛ ਖਿਲਾ ਦਈਏ?
ਬੱਚੇ। ਹਾਂ,
ਉਹ ਦੁੱਧ ਪੀਂਦਾ ਬੋਤਲ ਉਹਦੀ ਘਰੇ ਛੱਡ ਆਈਆਂ।
ਦੁੱਧ ਵਾਲੀ ਬੋਤਲ ਅੱਜ ਅਸੀਂ ਘਰੇ ਛੱਡ ਜਾਂਦੀ ਇਹਨਾਂ ਦੀ,
ਦੁੱਧ ਵਾਲੀ ਇਹ ਕਹਿਣਾ ਪਾਗਲ ਹੋਈਆਂ ਆ।
ਦੁੱਧ ਵਾਲੀ ਬੋਤਲ ਘਰੇ ਛੱਡ ਜਾਂਦੀ ਆ।
ਇਹ ਬਸ ਯੂ ਟਰਨ ਮਾਰ ਲਓ।
ਚਲੋ, ਜਿਵੇਂ ਕਿ ਤੁਸੀਂ ਜਾਣਦੇ ਆ, ਹੈਲੋ ਕਿਡਸ ਬੱਚੇ ਆਏ ਆ
ਬੱਚੇ
ਬੱਚੇ ਆਏ ਆ ਤੇ ਅਸੀਂ ਝਾਤੀ ਕੱਢਦੇ ਪਏ
ਨਵੇਂ ਨਵੇਂ ਨਿਊ ਬੱਚੇ। ਹੱਲੇ ਬੇਬੀ ਗਰਲ ਹੀ ਲਿਆਂਦੀ ਆ, ਬੇਬੀ ਬੁਆਏ ਵੀ ਲਿਆਉਣਾ ਅਸੀਂ। ਬਾਕੀ ਤੁਸੀਂ ਹੈਲੋ ਕਿਡਸ ਜ਼ਰੂਰ ਪਹੁੰਚਿਓ।
ਆ। ਅਸੀਂ ਹੁਣ ਸਰਾਂ ਦੇ ਕੋਲ ਆ, ਅਸੀਂ ਇੱਥੇ ਗੇੜੀਆਂ ਮਾਰਨ ਲੱਗੇ ਹੋਏ ਆ। ਨਿਆਣੇ ਲੈ ਗਏ,
ਨਿਆਣੇ ਲੈ ਕੇ ਆਏ ਆ, ਇਸ ਕਰਕੇ ਹੀ ਬਲੌਗ ਬਣਾਉਣਾ ਵਾ।
ਨਿਆਣੇ ਦਾ ਮੂੰਹ ਢੱਕ ਕੇ ਨਜ਼ਰ ਲੱਗ ਜੂ। ਉਹ ਨਿਆਣਾ ਇੱਕ ਪਿੱਛੇ ਆਉਂਦਾ।
ਇਹ ਤਾਂ ਰੋਂਦਾ ਹੀ ਬੜਾ ਆ।
ਇਹ ਤਾਂ ਸੱਚੀ ਬਹੁਤ ਰੋਂਦੇ ਆ ਯਾਰ।
ਝਾਤੀ ਨਿਕਲਦੀ ਨੂਰ ਮਹਿਲ ਚ।
ਨੂਰ ਮਹਿਲ
ਅੱਗੇ ਸਾਡੀ ਝਾਤੀ ਦੁਸਹਿਰੇ ਵਾਲੇ ਦਿਨ ਨਿਕਲੀ, ਹੁਣ ਝਾਤੀ ਅੱਜ ਜ਼ਿਆਦਾ ਬੇਇੱਜ਼ਤੀ ਹੈ, ਫੀਲਿੰਗ ਜੀ ਆ ਰਹੀ ਹੈ ਬੇਇੱਜ਼ਤੀ ਵਾਲੀ।
ਅੱਗੇ ਘੱਟ ਨਿਕਲਦੀ, ਹੁਣ ਜ਼ਿਆਦਾ ਨਿਕਲੂਗੀ।
ਉਧਰ ਭਾਵੇਂ ਭਾਜੀ ਫੋਨ ਕਰਕੇ ਲਾਹ ਪਾਈਆਂ ਹੀ ਕਰਨ।
ਲਾ ਭਾਈ, ਇੰਨੀ ਕਰੇ ਭਾਈ ਕਿ ਕੀ ਤੁਸੀਂ ਡੋਲਾਂ ਨੂੰ ਅੱਜ ਬਾਹਰ ਲੈ ਕੇ ਕਿਉਂ ਫਿਰਦੇ ਆ?
ਅੱਜ ਜਿੰਨਾ
ਨੀ ਮਾਮੇ,
ਆ ਜਾ।
ਮੈਂ ਤਾਂ ਡਰ ਗਈ।
ਹਾਂ,
ਉਹ ਅੱਖਾਂ ਮੇਰੀਆਂ।
ਗੋਲ ਗੱਪੇ ਤਾਂ ਨਹੀਂ ਖਾਣੇ?
ਨਹੀਂ ਨਹੀਂ, ਗੋਲ ਗੱਪੇ ਨਹੀਂ। ਇਹ ਫਿਲਹਾਲ ਦੇਖੋ ਆ ਵੀ ਰੇਹੜੀ ਆ, ਜਰਾਬਾਂ ਵਗੈਰਾ ਮਿਲਦੀਆਂ ਇੱਥੋਂ ਵੀ,
ਸੋਨੇ, ਗੋਲ ਗੱਪੇ ਖਾਣੇ
ਹਾਂ ਹਾਂ, ਇੱਥੇ
ਇੱਥੋਂ ਵੀ ਬੱਚਿਆਂ ਦੇ ਮਿਲ ਜਾਂਦੇ ਆ।
ਆ? ਇਹਨੂੰ ਪੁੱਛ, ਗੋਲ ਗੱਪੇ ਖਾਣੇ ਆ? ਗੋਲ ਗੱਪੇ ਖਾਣੇ ਆ? ਨਹੀਂ, ਕਹਿੰਦੀ ਨਹੀਂ, ਗੋਲ ਗੱਪੇ ਨਹੀਂ, ਕੈਂਸਲ ਪ੍ਰੋਗਰਾਮ। ਹੁਣ ਅਸੀਂ ਆਪਣੀ ਸ਼ਾਪ ਤੇ ਚੱਲੇ ਆ। ਸ਼ਾਪ ਦਾ ਨਾਮ ਆ ਹੈਲੋ ਕੇ ਨੂਰ ਮਹਿਲ।
ਹੈਲੋ
ਹੈਲੋ ਕਿਡਸ ਦੇ ਨਿਆਣੇ
ਪਹੁੰਚਣ ਦੀ ਕਿਰਪਾਲਤਾ ਕਰੋ।
ਹੈਲੋ ਕਿਡਸ ਨਿਆਣੇ ਨੂਰ ਮਹਿਲ, ਹੈਲੋ ਕਿਡਸ ਹੈਲੋ
ਆ। ਨੂਰ ਮਹਿਲ।
ਇਹ ਬੋਲਦੇ ਵੀ ਆ, ਇਹ ਬੋਲਦੇ ਵੀ ਆ ਵੈਸੇ।
ਅੰਦਰ ਚਲੋ ਬਸ।
ਹੈਲੋ ਕਿਡਸ, ਆਓ ਤੇ
ਹੁਣ ਮੈਂ
ਝਾਤੀ ਨਿਕਲ ਚੁੱਕੀ ਆ।
ਡੋਲ ਖਰੀਦੋ ਇੱਥੋਂ, ਇਹ ਦੇਖੋ।
ਅਸੀਂ ਝਾਤੀ ਕੱਢੀ ਆਏ ਆ ਪੂਰੇ ਨੂਰਮਹਿਲ ਚ ਤੇ ਦੇਖਿਆ, ਖੰਘ ਕਰਾਤੀ, ਖਾਂਸੀ, ਠੰਡ ਠੁੰਡ ਲੱਗ ਗਈ
ਵਾਹ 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 ਵਾਹ, ਚਮਕ ਚੱਲੋ।
ਰੋ ਕੇ ਦਿਖਾ ਦੇ ਪੁੱਤ, ਰੋ ਕੇ ਦਿਖਾ ਦੇ,
ਆ।
ਤਾਈਆਂ ਤਾਈਆਂ ਮੈਂ ਲੈ ਟੋਪੀ ਲੈ ਕੇ ਗਈ ਸੀ, ਮੈਨੂੰ ਪਤਾ ਸੀ। ਹਾਏ ਨਹੀਂ, ਲੱਤਾਂ ਸਿੱਧੀਆਂ ਕਰ।
ਰੋ ਕੇ ਦਿਖਾ ਮੇਰਾ ਮੁੰਡਾ।
ਬੇੜਾ ਕੱਟ ਗਿਆ।
ਓਏ ਨਾ ਨਾ ਨਾ, ਮੇਰਾ ਪੁੱਤ ਨੇ ਖੁਸ਼ੀ ਨੇ ਮਾਰਿਆ ਸੀ, ਖੁਸ਼ੀ ਨੇ ਮਾਰਿਆ।
ਮੈਂ ਨਹੀਂ ਮਾਰਿਆ, ਮੈਂ ਫੋਨ।
ਨਾ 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 ਨਾ, ਮੇਰਾ ਪੁੱਤ ਚੁੱਪ।
ਗੁੱਲੂ, ਮੈਂ ਆ ਜਿਹੜਾ ਆ ਕਾਕਾ ਚੰਗਾ, ਇੱਕ ਵਾਰੀ ਵੀ ਨਹੀਂ ਰੋਇਆ ਹੈਗਾ। ਇਹ ਤਾਂ ਨਿਆਣੇ ਦੀਆਂ ਨਲੀਆਂ ਚੋਣ ਲਾਤੀਆਂ। ਇੱਧਰ ਆ, ਤੁਹਾਡੇ ਨੱਕ ਸਾਹਮਣੇ ਕਰ ਦੇਣੇ ਆ। ਹੈਲੋ ਕਾਲੋ, ਦੇਖ ਆਹ ਦੇਖ ਲੈ, ਇਹਦੇ ਮੈਂ ਬੂਟ ਵੀ ਪਾ ਕੇ ਲੱਗ ਗਈ ਸੀ ਤੇ ਟੋਪੀ ਵੀ ਲੱਗ ਗਈ ਆ। ਤੇਰੇ ਨਾ ਤੇਰੇ ਬੂਟ ਨਾ ਤੇ ਟੋਪੀ, ਤੈਨੂੰ ਇੰਨਾ ਇੰਨਾ ਤੈਨੂੰ ਚਾਅ ਚੜਿਆ ਤੈਨੂੰ ਘੁੰਮਣ ਦਾ
ਇਹਨੂੰ ਠੰਡ ਲੱਗ ਗਈ।
ਇਹ ਮਾਰਨਾ ਏ ਨਿਆਣਿਆਂ ਦੇ।
ਹੈ।
ਇਹ ਚੁੱਪ ਕਰ ਜਾ।
ਚਲੋ, ਝਾਤੀ ਨਿਕਲ ਗਈ ਆ।
ਚਲੋ ਚਲੋ ਬਸ, ਬਾਏ ਬਾਏ।
ਬਾਕੀ ਬਲੌਗ ਦੀ ਸਮਾਪਤੀ, ਬਾਏ।
ਹੈਲੋ ਕਿਡਸ ਪਹੁੰਚੋ ਤੇ ਡੋਲ ਖਰੀਦੋ।
ਪਾਗਲਾਂ ਨੂੰ ਮਿਲੋ ਨਾਲੇ, ਬਾਏ।
ਬਾਏ।
ਬਾਏ।